ਔਰਤਾਂ ਲਈ ਵੱਡੀ ਖੁਸ਼ਖਬਰੀ, ਹਰ ਮਹੀਨੇ ਮਿਲਣਗੇ ਹਜ਼ਾਰਾਂ ਰੁਪਏ, ਇੰਝ ਕਰੋ Apply. ਦਰਅਸਲ ਭਾਰਤੀ ਜੀਵਨ ਬੀਮਾ ਨਿਗਮ ਯਾਨੀ ਕਿ LIC ਨੇ ਔਰਤਾਂ ਦੇ ਲਈ ਇੱਕ ਵਿਸ਼ੇਸ਼ ਯੋਜਨਾ ਸ਼ੁਰੂ ਕੀਤੀ ਹੈ। ਤਾਂ ਔਰਤਾਂ ਦੇ ਲਈ ਬੇਹੱਦ ਵੱਡੀ ਖੁਸ਼ਖਬਰੀ ਹੈ, ਜਿਸ ਦਾ ਨਾਮ LIC ਬੀਮਾ ਸਖੀ ਯੋਜਨਾ ਹੈ। ਇਸ ਯੋਜਨਾ ਦਾ ਉਦੇਸ਼ ਔਰਤਾਂ ਨੂੰ ਸਵੈ ਨਿਰਭਰ ਬਣਾਉਣਾ ਅਤੇ ਉਹਨਾਂ ਨੂੰ ਇੱਕ ਨਿਸ਼ਚਿਤ ਮਹੀਨਾਵਾਰ ਆਮਦਨ ਦਾ ਮੌਕਾ ਦੇਣਾ। ਖਾਸ ਗੱਲ ਇਹ ਹੈ ਕਿ ਇਸ ਦੇ ਵਿੱਚ ਸ਼ਾਮਲ ਹੋਰ ਦੇ ਲਈ ਦੱਸ ਦਈਏ ਕਿ ਇਸ ਦੇ ਵਿੱਚ ਸ਼ਾਮਲ ਹੋਣ ਦੇ ਲਈ ਔਰਤਾਂ ਨੂੰ ਇੱਕ ਪੈਸਾ ਵੀ ਖਰਚ ਨਹੀਂ ਕਰਨਾ ਪਵੇਗਾ। ਇਹ ਵੀਡੀਓ ਖਾਸ ਤੁਹਾਡੇ ਲਈ, ਅਖੀਰ ਤੱਕ ਜ਼ਰੂਰ ਦੇਖਣਾ। ਹੁਣ ਸਵਾਲ ਇਹ ਆਉਂਦਾ ਹੈ ਕਿ ਆਖਿਰ ਕੀ ਹੈ ਇਹ ਬੀਮਾ ਸਖੀ ਯੋਜਨਾ? ਤਾਂ ਇਹ ਯੋਜਨਾ ਖਾਸ ਤੌਰ ਦੇ ਉੱਤੇ ਔਰਤਾਂ ਦੇ ਲਈ ਸ਼ੁਰੂ ਕੀਤੀ ਗਈ ਹੈ। ਇਸ ਤਹਿਤ ਔਰਤਾਂ LIC ਦੀਆਂ ਬੀਮਾ ਏਜੰਟ ਬਣ ਸਕਦੀਆਂ ਨੇ ਤੇ ਏਜੰਟ ਬਣਨ ਤੋਂ ਬਾਅਦ ਉਹਨਾਂ ਨੂੰ ਸਿਖਲਾਈ ਦਿੱਤੀ ਜਾਵੇਗੀ ਅਤੇ ਕੰਮ ਸ਼ੁਰੂ ਕਰਨ ਦੇ ਉੱਤੇ ਉਹਨਾਂ ਨੂੰ ਹਰ ਮਹੀਨੇ ਇੱਕ ਨਿਸ਼ਚਿਤ ਤਨਖਾਹ ਵੀ ਦਿੱਤੀ ਜਾਵੇਗੀ। ਇਸ ਯੋਜਨਾ ਦੇ ਨਾਲ LIC ਦਾ ਉਦੇਸ਼ ਔਰਤਾਂ ਨੂੰ ਸਸ਼ਕਤ ਬਣਾਉਣਾ ਹੈ, ਬੀਮਾ ਸੇਵਾਵਾਂ ਨੂੰ ਦੂਰ ਦੁਰਾਡੇ, ਦੱਸਦੇ ਕਿ ਦੂਰ ਦੁਰਾਡੇ ਦੇ ਖੇਤਰਾਂ ਤੱਕ ਪਹੁੰਚਾਉਣਾ ਹੈਗਾ। ਹੁਣ ਗੱਲ ਆਉਂਦੀ ਹੈ ਵੀ ਆਖਿਰ ਆਮਦਨ ਕਿੰਨੀ ਹੋਵੇਗੀ? ਤਾਂ ਬੀਮਾ ਸਖੀ ਯੋਜਨਾ ਦੇ ਤਹਿਤ ਔਰਤਾਂ ਨੂੰ ਪਹਿਲੇ ਸਾਲ ਜੋ ਕਿ 7000 ਪ੍ਰਤੀ ਮਹੀਨਾ ਮਿਲੇਗਾ, ਦੂਜੇ ਸਾਲ 6000 ਪ੍ਰਤੀ ਮਹੀਨਾ ਅਤੇ ਤੀਜੇ ਸਾਲ 5 ਪ੍ਰਤੀ ਮਹੀਨਾ ਦਿੱਤਾ ਜਾਵੇਗਾ। ਪਰ ਇਸ ਦੇ ਲਈ ਕੁਝ ਸ਼ਰਤਾਂ ਹੋਣਗੀਆਂ, ਜਿਵੇਂ ਕਿ ਪਹਿਲੇ ਸਾਲ ਦੇ ਵਿੱਚ ਉਹਨਾਂ ਦੇ ਦੁਆਰਾ ਸ਼ੁਰੂ ਕੀਤੀਆਂ ਗਈਆਂ ਬੀਮਾ ਪਾਲਿਸੀ ਦੀਆਂ ਘੱਟੋ ਘੱਟ 65% ਕਿਰਿਆਸ਼ੀਲ ਹੋਣਾ ਚਾਹੀਦਾ ਹੈਗਾ। ਹੁਣ ਗੱਲ ਕਰਦੇ ਹਾਂ ਵੀ Apply ਕਿਵੇਂ ਕਰ ਸਕਦੇ ਹੋ, ਤਾਂ ਧਿਆਨ ਨਾਲ ਜ਼ਰੂਰ ਸੁਣਿਓ ਤੇ ਅੱਗੇ ਵੀ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤਾਂ ਇਸ ਯੋਜਨਾ ਦੇ ਵਿੱਚ Apply ਕਰਨ ਦੇ ਲਈ ਔਰਤਾਂ ਨਜ਼ਦੀਕੀ LIC ਸ਼ਾਖਾ ਦੇ ਵਿੱਚ ਜਾ ਸਕਦੀਆਂ ਨੇ ਜਾਂ ਫਿਰ LIC ਦੀ ਅਧਿਕਾਰਤ ਵੈਬਸਾਈਟ ਦੇ ਉੱਤੇ ਜਾ ਕੇ ਵੀ ਆਨਲਾਈਨ ਤੁਸੀਂ Apply ਕਰ ਸਕਦੇ ਹੋ। ਤੇ ਹੁਣ ਦੱਸ ਦਈਏ ਕਿ ਕੌਣ ਕਰ ਸਕਦਾ ਹੈ Apply, ਮਹਿਲਾਵਾਂ ਕਰ ਸਕਦੀਆਂ ਜਾਂ ਫਿਰ ਇਕੱਲੇ ਜੋ ਕਿ ਦੱਸ ਦਈਏ ਕਿ ਮਰਦਾਂ ਵੀ ਕਰ ਸਕਦੇ ਨੇ, ਜਾਂ ਇਕੱਲੀ ਔਰਤਾਂ, ਜਾਂ ਫਿਰ ਕੋਈ ਕਿਹੜੀ ਕਿਹੜੀ ਉਹ ਕਰ ਸਕਦੀਆਂ ਨੇ, ਜਾਂ ਫਿਰ ਕਿਹੜੀ ਗ੍ਰੈਜੂਏਸ਼ਨ ਚਾਹੀਦੀ ਹੈ, ਕਿੰਨੀ ਦੱਸ ਦਈਏ ਕਿ ਉਮਰ ਹੋਣੀ ਚਾਹੀਦੀ ਹੈ, ਉਹ ਵੀ ਤੁਹਾਨੂੰ ਜ਼ਰੂਰ ਸਮਝਾਵਾਂਗੇ। ਦਰਅਸਲ ਮਹਿਲਾ ਉਮੀਦਵਾਰ ਦੀ ਉਮਰ ਘੱਟੋ ਘੱਟ 18 ਤੋਂ 70 ਸਾਲ ਦੇ ਵਿਚਕਾਰ ਹੋਣੀ ਚਾਹੀਦੀ ਹੈ। ਘੱਟੋ ਘੱਟ 10ਵੀਂ ਪਾਸ ਹੋਣੀ ਲਾਜ਼ਮੀ ਹੈ। ਇਹ ਸਕੀਮ ਸਿਰਫ ਨਵੀਆਂ ਔਰਤਾਂ ਦੇ ਲਈ ਹੈ। ਜੇਕਰ ਕੋਈ ਪਹਿਲਾਂ ਹੀ LIC agent ਜਾਂ ਫਿਰ ਕਰਮਚਾਰੀ ਹੈ, ਉਹ ਇਸ ਦੇ ਵਿੱਚ Apply ਨਹੀਂ ਕਰ ਸਕਦਾ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ। ਜੇਕਰ ਕੋਈ LIC agent ਜਾਂ ਫਿਰ ਕਰਮਚਾਰੀ ਪਹਿਲਾਂ ਤੋਂ ਹੀ ਹੈ ਤਾਂ ਉਹ ਇਸ ਨੂੰ Apply ਨਹੀਂ ਕਰ ਸਕਦਾ। LIC ਕਰਮਚਾਰੀਆਂ ਦੇ ਨਜ਼ਦੀਕੀ ਰਿਸ਼ਤੇਦਾਰ ਜਿਵੇਂ ਕਿ ਪਤੀ, ਪਤਨੀ, ਬੱਚੇ, ਮਾਤਾ ਪਿਤਾ, ਭੈਣ ਭਰਾ ਆਦਿ ਵੀ ਇਸ ਸਕੀਮ ਦੇ ਵਿੱਚ Apply ਕਰਨ ਦੇ ਯੋਗ ਨਹੀਂ ਨੇ। ਤਾਂ ਦੱਸ ਦਈਏ ਕਿ ਇਸ ਦੇ ਵਿੱਚ ਜਿਹੜੇ ਡਾਕੂਮੈਂਟ ਹੋਣਗੇ ਉਹ ਕਿਹੜੇ ਕਿਹੜੇ ਚਾਹੀਦੇ ਨੇ। ਦਰਅਸਲ ਉਮਰ ਸਰਟੀਫਿਕੇਟ ਚਾਹੀਦਾ ਹੈਗਾ, ਪਤਾ ਸਰਟੀਫਿਕੇਟ ਅਤੇ ਵਿੱਦਿਅਕ ਯੋਗਤਾ ਦਾ ਸਰਟੀਫਿਕੇਟ, ਯਾਨੀ ਕਿ ਤੁਹਾਡਾ ਕੋਈ ਵੀ 12th ਦਾ ਜਾਂ ਫਿਰ 10th ਦਾ ਸਰਟੀਫਿਕੇਟ ਹੋਏਗਾ ਉਹ, ਪਾਸਪੋਰਟ ਆਕਾਰ ਦੀ ਫੋਟੋ ਤੇ ਭਰੇ ਹੋਏ ਅਰਜ਼ੀ ਫਾਰਮ। ਤਾਂ ਇਹ ਡਾਕੂਮੈਂਟ ਲਗਾਉਣੇ ਬੇਹੱਦ ਜ਼ਰੂਰੀ ਹੈ। ਤਾਂ ਇਹਨਾਂ ਡਾਕੂਮੈਂਟ ਤੋਂ ਬਿਨਾਂ ਤੁਸੀਂ Apply ਨਹੀਂ ਕਰ ਸਕਦੇ। ਦੱਸ ਦਈਏ ਕਿ LIC ਸ਼ਾਖਾ ਦੇ ਵਿੱਚ ਜਾ ਕੇ ਤੁਸੀਂ ਅਧਿਕਾਰਤ ਵੈਬਸਾਈਟ ਦੇ ਉੱਤੇ ਵੀ ਜਾ ਕੇ Apply ਕਰ ਸਕਦੇ ਹੋ ਜਾਂ ਤੁਸੀਂ LIC ਸ਼ਾਖਾ ਦੇ ਵਿੱਚ ਜਾ ਕੇ Apply ਕਰ ਸਕਦੇ ਹੋ। ਤਾਂ ਹੁਣੇ ਹੁਣੇ ਜਾਓ, ਕਿਉਂਕਿ ਇਹ LIC ਜਿਹੜੀ ਕਿ ਹੁਣੀ ਸ਼ੁਰੂ ਕੀਤੀ ਗਈ ਹੈ LIC ਬੀਮਾ ਸਖੀ ਯੋਜਨਾ, ਤੇ ਇਸ ਦੇ ਤਹਿਤ ਔਰਤਾਂ ਨੂੰ ਜੋ ਕਿ ਸਵੈ ਨਿਰਭਰ ਬਣਾਉਣ ਦੇ ਉਦੇਸ਼ ਦੇ ਨਾਲ ਇਹ ਸਕੀਮ ਲਾਗੂ ਕੀਤੀ ਗਈ ਹੈ।